ਸਵਾਦ ਆ ਰੋਟੀ?
ਹਾਂ, ਬਹੁਤ ਸਵਾਦ ਆ।
ਹਰੀਆਂ ਮਿਰਚਾਂ ਬਾਵਾ। ਓਏ ਆ ਗਰਮ ਮਸਾਲੇ, ਉਹ ਨੂਨ, ਆਲੂ ਵਾਲੇ ਪਰੌਠੇ।
ਲੱਡੂਆਂ 'ਚ ਪਾਣੀ ਪਿਆ ਸੀ ਨਾ।
ਮੇਰੇ ਡੇਲਿਆਂ ਨਾਲ ਦੇਖ ਲਿਆ ਕਰੋ ਉੱਥੇ।
ਹੂੰ
ਇਹ ਡੇਰੇ ਦਾ ਭਾਈ ਨੇ ਬਲੈਤ ਨੂੰ ਗਏ ਆ।
ਆਪਦਿਆਂ ਨਾਲ ਨਾ ਦੇਖਿਆ ਕਰੋ।
ਓਏ ਆ ਦੇਖ ਲੈ, ਜਲੰਧਰ ਚ ਪਾਣੀ ਬਹੁਤ ਚੜਿਆ ਵਾ ਬਈ। ਤੇ ਬੱਲੇ ਬੱਲੇ ਵੀ, ਪਾਣੀ ਬਹੁਤ ਆ। ਆ ਦੇਖ ਲੈ।
ਇੱਕੋ ਅਰਦਾਸ ਆ ਬਾਬਾ ਜੀ ਮੂਹਰੇ ਬਈ ਸਭ ਦਾ ਭਲਾ ਕਰੇ ਪਰਮਾਤਮਾ।
ਹੂੰ। ਨਨਾਣ ਭਰਜਾਈ ਆਲੂ ਵਾਲੇ ਪਰੌਠਿਆਂ ਦੀ ਗਰਦ ਕੱਢਣ ਲੱਗੀਆਂ ਲੱਗਦੀਆਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਸਾਡੀ ਵੀਡੀਓ ਨੂੰ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ। ਤੁਹਾਨੂੰ ਰਿਕੁਐਸਟ ਆ ਵੀ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਜਿਹੜੀ ਹਾਈਪ ਦੀ ਆਪਸ਼ਨ ਆਉਂਦੀ ਹੈ ਕਮੈਂਟਾਂ ਦੇ ਥੱਲੇ, ਉਹ ਹਾਈਪ ਜ਼ਰੂਰ ਦੇ ਦਿਆ ਕਰੋ ਵੀਡੀਓ ਨੂੰ। ਤਾਂ ਮੀਂਹ ਸ਼ੁਰੂ ਹੋ ਗਿਆ ਮਿੱਤਰੋ, ਤੁਰੇ ਬਾਅਦ ਚੋਂ ਆ। ਜਗਰਾਵਾਂ ਦਾ ਮੀਂਹ ਆ ਗਿਆ ਫੁੱਲ। ਜੈ ਮਾਂ ਠੰਡੀਆਂ ਜੋਤਾਂ ਵਾਲੀ, ਠੰਡ ਬਰਸਾ ਦੇ ਕਰਾਂ। ਚਲੋ ਵੀ ਚਲੋ ਚਲੋ ਕਰਾਂ। ਆਪਣੀ ਗੱਡੀ ਦਾ ਥੋੜਾ ਸ਼ਾਕਰ ਵਿੰਗਾ ਹੋ ਗਿਆ ਸੀ, ਉਹਨੂੰ ਸਿੱਧਾ ਕਰਾ ਕੇ ਨਿਕਲ ਚੱਲਿਆ ਹੁਣ। ਬੱਲੇ ਬੱਲੇ ਵੀ, ਪਾਣੀ ਬਹੁਤ ਆ। ਆਹ ਦੇਖ ਲੈ, ਦੇਖ ਪਾਣੀ ਕਿਉਂ
ਇਹ ਸੁੱਕਾ ਹੁੰਦਾ ਦੇਖ ਲੈ ਜਮਾਂ ਹੀ।
ਅੱਗੇ। ਸਹੀ ਗੱਲ ਆ, ਸੁੱਕਾ ਹੁੰਦਾ ਸਿੱਧਵਾਂ ਬੇਟ ਵਾਲਾ। ਪਾਣੀ ਆਇਆ ਹੋਇਆ ਮੰਨ ਲਓ, ਆਹ ਤੇ ਛੱਡਿਆ ਹੋਇਆ ਪਾਣੀ ਤਾਂ।
ਹੂੰ
ਆਹ ਤੇ ਇੱਧਰ ਦੇਖ ਲੈ ਲੈ।
ਨਹੀਂ, ਤੂੰ ਏਰੀਆ ਤਾਂ ਦੇਖ ਤੂੰ ਕਿੰਨਾ ਪਾਣੀ ਪਤੰਦਰੋਂ ਮੰਨ ਕੇ ਚੱਲੋ ਵੀ ਬਹੁਤ ਹੋਊਗਾ।
ਸਹੀ ਗੱਲ ਆ, ਪਾਣੀ ਬਾਹਲਾ। ਆਹ ਦੇਖ ਲੈ ਯਾਰ ਹੁਣ ਗਾਂ
ਇਹ ਮੈਂ ਉਹੀ ਕਹਿੰਦਾ, ਤੂੰ ਕਿੰਨੇ ਕਿਲੋਮੀਟਰ, ਡੇਢ ਕਿਲੋਮੀਟਰ ਦਾ ਹੋਊ।
ਆਹ ਲੈ ਲੈ, ਆਹ ਤਾਂ ਮੈਂ ਦਰਿਆ ਹੀ ਨਹੀਂ ਦੇਖਿਆ ਇੰਨਾ ਚੜਿਆ ਵਾ। ਸੁੱਕਾ ਜਿਹਾ ਹੁੰਦਾ, ਨਾਲੇ ਵਾਂਗੂ ਚੱਲਦਾ ਹੁੰਦਾ ਅੱਗੇ। ਅੱਜ ਦੇਖ ਲੈ ਲੈ, ਆਹ ਦੇ ਲੈ, ਪਾਣੀ ਆਇਆ ਵਾ ਮਨ।
ਦਰਖਤ ਸਫੈਦੇ ਤਾਂ ਸਾਲਾ ਸਿੱਧੇ ਆਏ ਜਾਂਦੇ ਆ ਵਿੱਚ।
ਆਹ ਦੇ ਲੈ,
ਆਹ ਦੇਖ ਸਫੈਦੇ ਸਾਫ ਤੇ ਤੁਰੇ ਫਿਰਦੇ ਵਿੱਚ ਲੈ ਆ ਪੱਟ ਕੇ।
ਮਗਰੋਂ ਖੋਲਿਆ ਹੋਇਆ ਪਾਣੀ। ਪਰ ਇੰਨੀ ਗੱਲ ਆ ਵੀ ਬੰਨ ਬੁੰਨ ਨਹੀਂ ਟੁੱਟੇ ਇੱਧਰ ਸਿੱਧਵਾਂ ਬੇਟ ਏਰੀਏ ਵਾਲੇ। ਇਹ ਹੈ ਜਲੰਧਰ ਦੂਰਦਰਸ਼ਨ, ਇਹਦੇ ਅੱਜ ਦੀਆਂ ਤਾਜ਼ਾ ਖਬਰਾਂ। ਦੀਪਾ, ਤੈਨੂੰ ਪਤਾ ਹੀ ਨਹੀਂ ਹੈ ਕੀ ਆ? ਪਤਾ ਇਹਨੇ ਚੈਨਲ ਹੀ ਨਹੀਂ ਦੇਖਿਆ ਜਲੰਧਰ।
ਪਤਾ ਹੀ ਨਹੀਂ।
ਓਏ ਆਹ ਦੇਖ ਲੈ, ਜਲੰਧਰ ਚ ਪਾਣੀ ਬਹੁਤ ਚੜਿਆ ਵਾ ਬਈ, ਮਜ਼ਾਕ ਦੀ ਗੱਲ ਨਹੀਂ। ਜਲੰਧਰ ਦਾ ਵੀ ਸਾਰਾ ਹੀ ਡੁੱਬਿਆ ਪਿਆ। ਆਹ ਦੇਖ ਕਿਉਂ ਪਾਣੀ ਬਹੁਤ ਚੜਿਆ ਪਿਆ ਜਲੰਧਰ ਚ ਤਾਂ। ਐਕਸੀਡੈਂਟ ਹੋਇਆ ਵਾ ਨਾ।
ਹਾਂ, ਚੱਲ ਹਿੱਸਾ ਟੁੱਟ ਗਿਆ ਮਗਰੋਂ।
ਓ ਆਲਾ ਬੜਾ ਖਤਰਨਾਕ ਹੋਇਆ ਕੰਮ। ਇਧਰੋਂ ਕੱਟ ਕੁੱਟ ਵੱਜਿਆ ਇਹਨੂੰ,
ਕੱਟ ਨਹੀਂ ਵੱਜਿਆ, ਟੁੱਟ ਹੀ ਗਿਆ ਬਈ। ਉਹ ਦੇਖ
ਤੁਰੀ ਜਾਂਦੀ ਤੇ ਟੁੱਟ ਗਿਆ ਹਨਾ।
ਤੇ ਤੁਰੀ ਜਾਂਦੀ ਤੇ ਟੁੱਟਿਆ ਹੋਇਆ ਤੇ ਪਾਟਾ ਤਾਂ ਦੇਖ ਕਿਹੜੇ ਹਿਸਾਬ ਨਾਲ।
ਲਓ ਜੀ, ਪਹੁੰਚ ਗਏ ਆ ਮਾਂ ਚਿੰਤਪੁਰਨੀ ਦੇ ਦਰਸ਼ਨ ਕਰਨ ਤੇ ਇਕੱਠ ਬਹੁਤ ਆ। ਆਜੋ ਫਿਰ ਦਰਸ਼ਨ ਕਰਾਉਂਦੇ ਆ ਸਾਰਿਆਂ ਦੇ।
ਬਹੁਤ ਐ ਚਲਾਈ ਆ ਕਿਸ਼ਤੀ, ਕਿਹਨੇ ਕਿਹਨੇ ਲਈ ਆ ਤੇ ਕਿਹਨੇ ਕਿਹਨੇ ਐ ਚਲਾਈ ਆ ਕਿਸ਼ਤੀ, ਦੱਸਿਓ ਜ਼ਰੂਰ। ਹੈ ਲਾਟ ਜੀ ਲਾ ਕੇ ਤੇ ਐ ਘੁੰਮੀ ਜਾਣਾ ਵਿੱਚ ਜਿੰਨਾ ਟਾਈਮ ਪਹੁੰਚਦੀ ਨਹੀਂ ਉਹ।
दोनों हाथ उठा के जरा ताली बजा के। तू ही मेरी ऊंची बाबा, तू मेरी दौलत है। गाओगे जियो। जरूरत है। एक ही मंत्र है बाबा का, एक ही मंत्र है। आज आपकी एक टिकट में दो जगह की सवारी हो रही है। चिंतपूर्णी के भी दर्शन हो रहे हैं, श्याम बाबा भी लेकर जा रहे हैं। आनंद आ रहा है कि नहीं आ रहा? आ रहा था एक बार रौला पा के। ओ नैया मेरी बाबा अब डोलने लगी है, इसको सहारा दे दो। सांवरिया डोलती है डोलती है डूब नहीं जाए, इसको किनारा दे दो। सांवरिया इस सारी दुनिया में चलती उनकी हुकूमत है।
ਲਓ ਜੀ, ਵੱਜ ਗਿਆ ਬਾਰਾਂ ਤੇ ਪਿੰਡ ਨੂੰ ਤਿਆਰੀ। ਬਹੁਤ ਵਧੀਆ ਦਰਸ਼ਨ ਹੋਏ ਮਾਤਾ ਦੇ ਚਿੰਤਪੁਰਨੀ ਦੇ। ਕਨਈਆ ਮਿੱਤਲ ਜੀ ਨੇ ਵੀ ਬਹੁਤ ਵਧੀਆ ਰੰਗ ਬੰਨੇ, ਤੁਸੀਂ ਵੀਡੀਓ ਦੇ ਵਿੱਚ ਦੇਖਿਆ। ਤੇ ਹੁਣ ਆਪਾਂ ਚੱਲਦੇ ਆਂ ਪਿੰਡ ਨੂੰ।
ਲੈਣਾ ਮੈਨੂੰ ਪਹਿਲਾਂ ਇਹ ਦੱਸੋ, ਅੱਜ ਆਏ ਆ ਪੇਪਰ ਲੈਣਾ। ਅੱਜ ਤਾਂ ਇਹਨਾਂ ਦੇ ਇਹ ਇਕੱਠ ਹੋਇਆ ਪਿਆ ਵੀ ਜਿਵੇਂ ਕਣਕ ਨਹੀਂ ਮਿਲਦੀ ਹੁੰਦੀ, ਪਰਚੀ ਵਾਲਾ ਕੰਮ ਆ। ਚੱਲ ਬਈ ਹੈਂ,
ਦੇਖ ਕੇ ਜਾ ਕੇ ਕੀ ਕਹਿੰਦੇ ਆ।
ਕੀ ਮਾਹੌਲ ਹੈ ਇਹਨਾਂ ਦਾ? ਇਹ ਸਾਰੇ ਪੇਪਰ ਵਾਲੀ ਆ ਬਈ ਸਰ
ਪੇਪਰ ਵਾਲੇ ਹੀ ਆ ਸਾਰੇ।
ਹੈਂ। ਆ ਕਣਕ ਵਾਲਾ ਮਾਹੌਲ ਆ।
ਲਾਈਨ 'ਚ ਲੱਗ ਜਾਓ ਬਈ,
ਹੈਂ, ਲਾਈਨ 'ਚ ਲੱਗ ਜਾਓ ਵੀਰੇ, ਲਾਈਨ ਨਾ ਤੋੜਿਓ, ਠੀਕ ਆ ਜੀ? ਠੀਕ ਆ, ਲਾਈਨ 'ਚ ਪਰਚੀ ਫੇਰ ਕੱਟੀ ਜਾਣੀ ਸਾਰਿਆਂ ਦੀ।
ਪਰਚੀ ਫੇਰ ਹੀ ਕੱਟੀ ਜਾਣੀ ਹੈ। ਕੀ ਰੇਟ ਦਿੰਦੇ ਹੈ?
ਰੇਟ ਦਾ ਇਹ ਪਰਚੀ ਕੱਟਣਗੇ ਫਿਰ ਦੱਸਣਗੇ ਤੈਨੂੰ।
ਪਤਾ ਲੱਗੂਗਾ ਇਹਦਾ ਕੀ ਰੇਟ ਆ। ਕਿਹੜਾ
ਪੀਲੀ ਦਾ ਤੇ ਚਿੱਟੇ ਪੇਪਰ ਦਾ ਫਰਕ।
ਫਰਕ ਆ ਰੇਟ? ਹਾਂ, ਇਹ ਇੱਕ ਸੌ ਚਾਲੀ ਹੋ ਜੂ। ਚਿੱਟਾ ਹੋਣਾ ਨਹੀਂ ਖਤਮ।
ਨਹੀਂ ਨਹੀਂ, ਕੁਝ ਨਹੀਂ ਹੋ ਗਿਆ।
ਦੂਆ ਫੇਰ ਆ ਕਿੰਨੇ ਬੰਦੇ ਕਾਗਜ਼ ਲੈਣ ਆਏ ਆ?
ਕਾਗਜ਼ ਵਾਲਾ ਨਹੀਂ ਬਾਈ।
ਆਏ ਭਾਈ, ਆਹ ਲੈ ਚੱਲੇ ਆਪਾਂ।
ਹੈ ਇਹ ਆਪਣਾ ਲਿਆਂਦਾ ਜਿਹੜਾ ਇੰਨੇ ਕਰਾਂ ਤੇਰਾ ਸਰਜੂ
ਆਪਣਾ ਅੱਧਾ ਪਾਦਾ ਜਿਹੜਾ ਟੋਟਾ ਰਹਿ ਗਿਆ ਸੀ।
ਤੇ ਜਿਹੜਾ ਆਹ ਆਹ ਰਹੀ ਫਿਰਦਾ ਤੂੰ, ਇਹਦਾ ਕੀ ਕਰਨਾ ਤੁਸੀਂ? ਜਿਹੜਾ ਆਹ ਬਈ ਆਹ ਗੱਡੀ 'ਚ ਆ ਇੰਨਾ ਪੇਪਰ ਹੜ ਕਿੱਧਰ ਪੇਪਰ ਲੈ ਕੇ ਤੁਰੇ ਫਿਰਦੇ ਆ? ਪੇਪਰ ਲੈ ਛੱਤਾਂ ਚੋਣ ਲੱਗ ਗਈਆਂ ਬਈ, ਛੱਤਾਂ ਚੋਣ ਲੱਗ ਗਈਆਂ।
ਪਰ ਮੈਨੂੰ ਲੱਗਦਾ ਆਲੂਆਂ ਵਾਲੇ ਚੱਲਦੇ ਨੇ ਪਰੌਠੇ। ਨਨਾਣ ਭਰਜਾਈ ਆਲੂਆਂ ਵਾਲੇ ਪਰੌਠਿਆਂ ਦੀ ਗਰਦ ਕੱਢਣ ਲੱਗੀਆਂ ਲੱਗਦੀਆਂ। ਆਹ ਲੈ ਆਮ ਪਾਪੜ ਚੱਕ ਲੈਣ ਤਾਂ ਟਾਈਮ ਨਹੀਂ। ਅੱਜ ਆਲੂਆਂ ਵਾਲੇ ਬਣਾਉਂਗਾ ਫਿਰ। ਆਟੋ ਵਗੈਰਾ ਕਰ ਸੀਟੀ ਤੇ ਸੀਟੀ ਵੱਜੀ ਜਦੋਂ ਆਲੂ ਕੁੱਕਰ ਵਿੱਚ ਆਇਆ, ਸੀਟੀ ਤੇ ਸੀਟੀ ਵੱਜੀ। ਸਵੇਰ ਦਾ ਮੀਂਹ ਰਾਤ ਦਾ ਹੀ ਵਹੀ ਜਾਂਦਾ।
ਆ ਤਾਂ
ਲੈ ਇੱਧਰ ਆਏ ਤਾਂ ਪਈਆਂ। ਕਿੱਧਰ ਆਇਆ ਨੋ ਸੱਸ ਜੀ ਹੜ?
ਹਾਂ, ਆਏ ਗਰਮ ਮਸਾਲਾ ਆ ਦੇਖ ਕਿੱਥੇ ਆ ਦੇ।
ਨੋ ਸੱਸ ਜੀ ਹੜ ਕਿੱਥੇ ਆਇਆ?
ਆਹੋ,
ਵੀ ਕਰਦਾ ਕਰੋ ਰੱਬ ਅੱਗੇ ਵੀ ਹੜ ਬਾਬਾ ਜੀ ਪਾਣੀ ਰੋਕ ਦੋ।
ਹੁਸ਼ਿਆਰਪੁਰ ਸੀਗਾ ਰਾਤ ਪਾਣੀ।
ਬਹੁਤ ਸੀ ਨਾ ਡੁੱਬਿਆ ਪਿਆ ਤਾਂ।
ਹੁਸ਼ਿਆਰਪੁਰ ਤਾਂ ਸਾਰਾ ਡੁੱਬਿਆ ਪਿਆ, ਉਧਰੋਂ ਪਹਾੜ
ਆਹ ਮੁੰਡਾ ਤਾਂ ਕਹਿੰਦੇ ਹੁਸ਼ਿਆਰਪੁਰ ਬਹੁਤ ਪਾਣੀ।
ਹੋਰ ਕੀ ਆ, ਉਧਰੋਂ ਪਹਾੜ ਵੀ ਥੱਲੇ ਡਿੱਗੇ ਪਏ ਆ, ਮਿੱਟੀ ਖਸਕੀ ਪਈ ਆ ਪਹਾੜਾਂ ਦੀ।
ਤੁਸੀਂ ਕਾਹਤੋਂ ਗਏ ਸੀ ਰਾਤ ਫਿਰ?
ਸਾਨੂੰ ਤਾਂ ਫਿਰ ਬੁਲਾਵਾ ਆਇਆ ਸੀ ਮਾਤਾ ਦਾ, ਜਾਣਾ ਹੀ ਸੀ। ਚਲੋ ਬੁਲਾਵਾ ਆਇਆ ਹੈ, ਮਾਤਾ ਨੇ ਬੁਲਾਇਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ ਬਹੁਤ ਪੰਜਾਬ ਦੇ ਵਿੱਚ ਬਹੁਤ ਬੁਰੀ ਹਾਲਤ ਵਾ, ਬਾਰਿਸ਼ ਪਈ ਜਾਂਦੀ ਆ, ਪਸ਼ੂਆਂ ਨੂੰ ਪੱਠੇ ਨਹੀਂ, ਖਾਣ ਨੂੰ ਬੱਚਿਆਂ ਨੂੰ ਦਾਣੇ ਨਹੀਂ, ਕੋਈ ਦਵਾਈ ਨਹੀਂ, ਕੋਈ ਬੂਟੀ ਨਹੀਂ।
ਹੂੰ
ਬਈ ਵੱਧ ਤੋਂ ਵੱਧ ਉਹਨਾਂ ਦੀ ਸੇਵਾ ਕਰੋ, ਉਹਨਾਂ ਨੂੰ ਦਵਾਈ ਬੂਟੀ, ਦਾਣਾ ਫੱਕਾ, ਆਟਾ ਸਭ ਕੁਛ ਉਹਨਾਂ ਨੂੰ ਪਹੁੰਚਦਾ ਕਰੋ। ਬਖਸ਼ੀ ਰੱਖੇ ਬਾਬੇ, ਸਭ ਦਾ ਭਲਾ ਕਰੇ ਬਾਬਾ।
ਸਭ ਦਾ ਭਲਾ ਕਰੇ ਰੱਬ। ਬਹੁਤ ਔਖਾ ਹੋਇਆ ਪਿਆ, ਨਿਊਜ਼ ਅਸੀਂ ਉਹੀ ਦੇਖਦੇ ਸੀ ਹੁਣ ਬੈਠੇ।
ਨਿਊਜ਼ ਤਾਂ ਨਿਊਜ਼, ਹੁਣ ਕਈਆਂ ਦੇ ਵਿਚਾਰਿਆਂ ਦੇ ਕੱਚੇ ਘਰ ਵੀ ਚੋਈ ਜਾਂਦੇ ਆ, ਛੱਤਾਂ ਚੋਈ ਜਾਂਦੀਆਂ ਨਾ ਮੀਂਹ ਦੇ ਨਾਲ।
ਹੂੰ, ਸਹੀ ਗੱਲ ਆ। ਪੱਕੇ ਵੀ ਚੋਈ ਜਾਂਦੇ, ਲੈਂਟਰ ਵੀ ਚੋਈ ਜਾਂਦੇ ਆ।
ਆਹ ਉਹੀ ਤਾਂ ਗੱਲ ਆ।
ਹੈਪੀ ਭੈਣੇ ਕੇ ਹਨਾ ਦੱਸਦੇ ਸੀ।
ਹੁਣ ਤਾਂ ਇੰਦਰ ਦੇਵਤਾ ਜੀ ਨੂੰ ਬੇਨਤੀ ਕਰਦੇ ਆ ਵੀ ਬਾਬਾ ਜੀ ਮੀਂਹ ਹੁਣ ਤੁਸੀਂ ਰੋਕ ਦਿਓ, ਉਧਰ ਹੜ੍ਹ ਆਏ ਪਏ ਆ ਬਹੁਤ।
ਬਹੁਤ ਹੜ੍ਹ ਆਏ ਵੇ, ਬਹੁਤ।
ਰਾਤ ਜਦੋਂ ਅਸੀਂ ਗਏ ਆ ਜਲੰਧਰ ਦੇ ਉੱਤੋਂ ਦੀ, ਪੁਲ ਦੇ ਉੱਤੋਂ ਦੀ ਵੀ ਪਾਣੀ ਆਏ ਚੱਲਿਆ, ਸਿੱਧਵਾਂ ਬੇਟ ਵਾਲਾ ਸਾਰਾ ਭਰਿਆ ਪਿਆ।
ਹੂੰ ਹੂੰ ਤੁਸੀਂ ਤਾਂ ਕਹਿੰਦੇ ਸੀ ਹੈ ਨੀਗਾ ਹੁਸ਼ਿਆਰਪੁਰ ਵੱਲ।
ਲੈ ਫਿਰ ਹੋਰ ਹੁਣ ਕੀ ਕਹਾਂ, ਜਦੋਂ ਉਹਨਾਂ ਨੂੰ ਮਾਤਾ ਨੇ ਸੱਦਿਆ ਏ ਗਏ।
ਹਾਂ ਸਹੀ ਗੱਲ ਆ।
ਹੈਪੀ ਭੈਣ ਤਾਂ ਸਾਰੀ ਰਾਤ ਹਾਈ ਮੇਰਾ ਮੁੰਡਾ ਵੀ ਨਾਲ ਆ, ਸਾਰੀ ਰਾਤ ਟੈਨਸ਼ਨ ਚ ਰਹੀ ਆ।
ਨਾ।
ਹਾਂਜੀ, ਸੋ ਪੰਜਾਬ ਦੇ ਉੱਤੇ ਜੋ ਇਸ ਟਾਈਮ ਬਹੁਤ ਹੀ ਮਾੜਾ ਟਾਈਮ ਚੱਲ ਰਿਹਾ, ਜਿਵੇਂ ਤੁਹਾਨੂੰ ਪਤਾ ਵੀ ਕਈ ਏਰੀਏ ਦੇ ਵਿੱਚ ਬਹੁਤ ਹੀ ਜ਼ਿਆਦਾ ਪਾਣੀ ਆਇਆ ਹੋਇਆ ਹੜ੍ਹਾਂ ਦੇ ਕਾਰਨ।
ਇੱਕੋ ਅਰਦਾਸ ਆ ਬਾਬਾ ਜੀ ਮੂਹਰੇ ਬਈ ਸਭ ਦਾ ਭਲਾ ਕਰੇ ਪਰਮਾਤਮਾ।
ਵੀ ਸਭ ਦਾ ਭਲਾ ਕਰੇ।
ਸਹੀ ਗੱਲ ਆ, ਬਹੁਤ ਔਖਾ ਹੋਇਆ ਪਿਆ।
ਬਹੁਤ ਔਖਾ ਹੋਇਆ ਪਿਆ।
ਕਿਤੇ ਵਿਚਾਰੇ ਪਸ਼ੂ ਰੁੜੇ ਫਿਰਦੇ ਆ, ਘਰਾਂ ਦੇ ਘਰ ਡੁੱਬੇ ਪਏ ਆ ਪਾਣੀ ਦੇ ਨਾਲ।
ਬੱਚੇ ਰੁਲੇ ਫਿਰਦੇ ਆ।
ਹੂੰ, ਬਹੁਤ ਔਖਾ। ਕਈਆਂ ਦੀਆਂ ਵਿਚਾਰਿਆਂ ਦੀਆਂ ਛੱਤਾਂ ਹੀ ਹੈ ਨਹੀਂ ਘਰਾਂ ਦੀਆਂ, ਤੇ ਕਈ ਛੱਤਾਂ ਕੱਚੀਆਂ ਉਹ ਚੋਈ
ਨਾ, ਚੋਈ
ਚੋਈ ਜਾਂਦੇ।
ਜਾਂਦੀਆਂ, ਕੱਚੀਆਂ ਤਾਂ ਕੱਚੀਆਂ ਪੱਕੇ ਲੈਂਟਰ ਵੀ ਚੋਈ ਜਾਂਦੇ ਆ।
ਜਾਂਦੀਆਂ ਬੈਠਣ ਨੂੰ ਥਾਂ।
ਇਹ ਸੰਸਥਾਵਾਂ ਬਣੀਆਂ ਆਪਣੇ ਖਾਲਸਾ ਐਡ ਵਾਲੇ, ਤੁਹਾਨੂੰ ਪਤਾ ਹੀ ਆ ਵੀ ਜੇ ਇਹੋ ਜਿਹੀ ਕੋਈ ਵੀ ਪੰਜਾਬ ਦੇ ਉੱਤੇ ਜਾਂ ਪੂਰੀ ਦੁਨੀਆ ਦੇ ਵਿੱਚ ਕਿਤੇ ਵੀ ਕੋਈ ਵਿਪਤਾ ਪੈਂਦੀ ਆ, ਆਪਣੇ ਖਾਲਸਾ ਐਡ ਵਾਲੇ ਆ ਜਿਹੜੇ ਸਾਰੇ ਪਹਿਲਾਂ ਉਹਨਾਂ ਦੀ ਟੀਮ ਪਹੁੰਚਦੀ ਆ ਉੱਥੇ।
ਹੂੰ।
ਤੇ ਆਪਣੇ ਲੁਧਿਆਣੇ ਦੇ ਜਿਹੜੇ ਸੇਫ ਵਾਲੇ ਉਹਨਾਂ ਦੀ ਜਿਹੜੀ ਟੀਮ ਆ, ਤੇ ਹੋਰ ਵੀ ਜਿਹੜੇ
ਆਪਣੇ ਲੁਧਿਆਣੇ ਦੇ ਸੇਫ ਵਾਲੇ ਵੀ ਵਿਚਾਰੇ। ਹੂੰ।
ਬਹੁਤ ਲੋਕ ਜਾਂਦੇ ਆ।
ਜਿਹਨੇ ਜਾਣੀ ਕਿ ਜਦੋਂ ਵੀ ਕੋਈ ਪੰਜਾਬ ਦੇ ਉੱਤੇ ਜਾਂ ਕਿਤੇ ਵੀ ਵਿਪਤਾ ਪੈਂਦੀ ਆ, ਆਪਣੇ ਪੰਜਾਬੀ ਵੱਧ ਚੜ੍ਹ ਕੇ ਉੱਥੇ ਹਿੱਸਾ ਪਾਉਂਦੇ ਆ। ਤੇ ਇਸ ਵਾਰ ਵੀ ਪੰਜਾਬ ਦੇ ਉੱਤੇ ਜਿਹੜਾ ਮਾੜਾ ਟਾਈਮ ਚੱਲ ਰਿਹਾ ਵਾ ਹੜ੍ਹਾਂ ਦੇ ਕਾਰਨ, ਤੇ ਆਪਣੇ ਪੰਜਾਬੀਆਂ ਨੇ ਪਿੱਠ ਨਹੀਂ ਲੱਗਣ ਦਿੱਤੀ, ਵੱਧ ਚੜ੍ਹ ਕੇ ਆਪ ਜਾ ਜਾ ਕੇ ਟੀਮਾਂ ਘਰਾਂ ਦੇ ਵਿੱਚ ਜਿਹੜੀਆਂ ਰਾਸ਼ਨ ਪਹੁੰਚਦਾ ਕਰ ਰਹੀਆਂ ਨੇ। ਧੰਨਵਾਦ ਜਿੰਨੀਆਂ ਵੀ ਟੀਮਾਂ ਜਾਂ ਜਿੰਨੇ ਵੀ ਮੇਰੇ ਐਨ ਆਰ ਆਈ ਵੀਰ ਜਾਂ ਇੱਧਰਲੇ ਵੀਰ ਸੇਵਾ ਕਰ ਰਹੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਤੇ ਇਸ ਸਮੇਂ ਪੰਜਾਬ ਦੇ ਨਾਲ, ਪੰਜਾਬੀਆਂ ਦੇ ਨਾਲ ਖੜਨ ਦੀ ਲੋੜ ਆ ਆਪਾਂ ਨੂੰ।
ਖੜਨ
ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ ਦੋਹਾਂ ਦੇ ਵਿੱਚ ਆਪਸੀ ਭਾਈਚਾਰਕ ਸਾਂਝ ਆ, ਕਿਉਂਕਿ ਉਹ ਵੀ ਆਪਣੇ ਆ। ਵਾਹਿਗੁਰੂ ਜਿਹੜਾ ਇਸ ਟਾਈਮ ਪਾਕਿਸਤਾਨ ਦੇ ਵਿੱਚ ਵੀ ਜਿਹੜੇ ਹੜ੍ਹ ਆਏ ਆ ਉਹਨਾਂ ਤੇ ਵੀ ਮਿਹਰ ਭਰਿਆ ਹੱਥ ਰੱਖਣ।
ਮਿਹਰ ਕਰੇ ਪਰਮਾਤਮਾ।
ਤੇ ਗੁਰਦੁਆਰਾ ਸ੍ਰੀ ਨਨਕਾਣਾ ਸਾਹਿਬ ਆ, ਉਹ ਵੀ ਸਾਰਾ ਹੜ੍ਹਾਂ ਦੇ ਨਾਲ ਇਸ ਵਕਤ ਪ੍ਰਭਾਵਿਤ ਹੋਇਆ ਵਾ।
ਨਨਕਾਣਾ ਸਾਹਿਬ।
ਵਾਹਿਗੁਰੂ ਮਿਹਰ ਕਰਨ ਤੇ ਛੇਤੀ ਛੇਤੀ ਜਿਹੜੇ ਹਾਲਾਤ ਆਏ ਬਣੇ ਹੋਏ ਆ ਠੀਕ ਹੋ ਜਾਣ। ਚੱਲ ਬਈ ਲਾਓ ਕਰਾਂ ਰੋਟੀਆਂ ਹੁਣ ਆਲੂ ਵਾਲੀਆਂ।
ਹੂੰ
ਮੈਂ
ਬਾਰਾਂ ਵੱਜਣ ਵਾਲੇ ਆ, ਗਿਆਰਾਂ ਵੱਜ ਗਏ, ਹਜੇ ਤਾਈਂ ਕੋਈ ਰੋਟੀ ਤਾਂ ਬਾਈ ਤਾਂ ਹੀ ਹੈਗੀ ਆ ਇੱਥੇ।
ਮਕਰੋਨੀਆਂ ਖਾਧੀਆਂ ਸਾਡੇ ਜਾਣ ਤੋਂ ਮਗਰੋਂ ਹਨਾ ਬਹੁਤ। ਤੁਸੀਂ ਬਾਅਦ ਕਹਿੰਦੇ ਐ ਮੇਰੇ ਫੈਂਸੀਆਂ ਜਿਹੀਆਂ ਫੇਰ ਉੱਠ ਖੜੀਆਂ, ਉੱਠ ਗਈਆਂ ਹੀ ਆ।
ਉਹ ਤਾਂ ਉਹ ਕਿਹੜਾ ਭੈਣੇ ਨੇ ਤਲੀ ਸੀ, ਉਹਦਾ ਸੀਟੀ ਮਾਰ ਕੇ ਕੁੱਕਰ ਚ ਬਣਾਈ ਸੀਗੀ।
ਤੇ ਫਿਰ ਫੈਂਸੀਆਂ ਕਿਵੇਂ ਦੁਬਾਰਾ ਤੋਂ ਉੱਠ ਗਈਆਂ?
ਉਦੋਂ ਹੀ ਆ ਤਾਂ।
ਊਈਂ ਨਹੀਂ ਹੈਗੀਆਂ ਸੋਹਣੇ, ਮਸਾਂ ਫਰਕ ਪਿਆ ਵਾ ਨਾ।
ਭੈਣੇ ਤਾਂ ਪੈਚ ਜੀ ਆ ਹਨਾ।
ਤੂੰ ਉਹ ਲਾਉਣੀ ਆ ਜਿਹੜਾ
ਨਹੀਂ, ਇਹ ਦੁਬਾਰੇ ਹੋਇਆ।
ਲਾਈ ਆ ਹੁਣ, ਲਾਇਆ ਲਾਇਆ ਲਾਇਆ।
ਮੁਸ਼ਕ ਕਪੂਰ ਤੇ ਤੇਲ।
ਇਹ ਆ ਹੋਇਆ ਤੇਰੇ ਸੋਹਣੇ ਕੱਲ
ਹਾਂ,
ਹੂੰ।
ਕੱਲ ਹੋਇਆ।
ਤੁਸੀਂ ਬਾਹਲਾ ਥਾਂ ਥਾਂ ਉਹ ਜੀਭ ਮੂਤਣ ਲੱਗ ਜਾਂਦੀ ਆ ਬਾਅਦ ਚੋਂ।
ਉਹ ਤਾਂ ਕੀ ਸੀ, ਮਗਰੂਨੀ ਨੂੰ ਕਿਹੜਾ ਤੜਕਾ ਲੱਗਣਾ ਸੀ?
ਮਕਰੂਨੀ ਬਾਅਦ ਚੋਂ ਡਰ ਪਿਆ ਮੁੱਕ
ਤੈਨੂੰ
ਮਗਰੋਨੀ ਤਾਂ
ਜਾਂਦਾ।
ਹਾਸੇ ਵਾਲੀ ਹਾਸੇ ਵਾਲੀ ਗੱਲ ਦੱਸਦੀ ਆ।
ਹੈ ਨਹੀਂ ਸੀ ਸੁਮਨ, ਮੈਂ ਬਣਾਈ ਸੀ ਰਸੋਈ ਚ ਖੜ ਕੇ ਕੱਲੀ ਨੇ।
ਭੈਣ ਮੈਂ ਤਾਂ ਅੰਦਰ ਡੈਡ ਕੋਲ ਬੈਠੀ ਸੀ ਹਨਾ, ਭੈਣੇ ਕਹਿੰਦੇ, ਮਮ ਕਹਿੰਦੇ ਸਬਜ਼ੀ ਕੀ ਬਣਾਈਏ?
ਹੂੰ
ਮਮ ਕਹਿੰਦੇ ਕੱਦੂ ਲਏ ਪਏ ਆ, ਕੱਦੂ ਬਣਾਉਣੇ ਆ। ਡੈਡ ਤੇ ਕਹਿੰਦੇ ਖਾਣੇ ਨਹੀਂ। ਮੈਂ ਕਿਹਾ ਵੀ ਮੈਂ ਤਾਂ ਆਪ ਨਹੀਂ ਖਾਣੇ ਕੱਦੂ, ਕਿੰਨੇ ਦਿਨ ਹੋ ਗਏ ਆਪਾਂ ਸੁੱਕੀ ਸਬਜ਼ੀ ਬਣਾਈ ਜਾਂਦੇ ਆ। ਮਮ ਕਹਿੰਦੇ, ਅਹ ਭੈਣੇ ਕਹਿੰਦੀ ਛੋਲਿਆਂ ਦੀ ਦਾਲ। ਮੈਂ ਕਿਹਾ ਵੀ ਐਂ ਕਰਦੇ ਆ, ਸੱਬੋ ਭੈਣੇ ਨੇ ਉਹ ਪੈਕੇਟ ਭੇਜੇ ਆ ਸਿਉਆਂ ਜਿਹਾਂ ਦੇ ਭਾਜੀ ਦੇ, ਵੀ ਆਪਾਂ ਸਿਓ ਭਾਜੀ ਬਣਾਉਣੇ ਆ ਹਨਾ।
ਹੂੰ
ਹੈਪੀ ਭੈਣੇ ਨੂੰ ਮੈਂ ਕਿਹਾ ਵੀ ਅਹ, ਤੂੰ ਬਣਾ ਲੈ। ਭੈਣੇ ਕਹਿੰਦੀ ਵੀ ਆਪਣੇ ਸਿਓ ਤਾਂ ਕਹਿੰਦੀ ਸਿਓ ਤਾਂ ਹੈ ਨਹੀਂ।
ਕਹਿੰਦੀ ਉਹ ਕਹਿੰਦੀ ਸ- ਸਿਓ ਦਾ ਭੈਣੇ ਕਹਿੰਦੀ ਹੈ ਨਹੀਂ ਸੁਮਨ, ਸਿਓ ਕਿਵੇਂ ਪੈਣਗੇ ਉਹਦੇ ਵਿੱਚ?
ਹੁਣ ਮੈਂ ਕਿਹਾ ਕਿਤੇ ਸਿਓ ਦੀ ਖਾਂਦੀ ਨੇ, ਕਿਤੇ ਸਿਓ।
ਅਸੀਂ ਨਾ।
ਨਹੀਂ, ਮੈਂ ਕਿਹਾ ਸਿਓ ਤਾਂ ਹੈਗੇ, ਸਿਓ ਵੀ ਕੱਟ ਕੇ ਪਾਉਣੇ ਆ।
ਆਹ ਭੈਣੇ ਕਹਿੰਦੀ ਸਿਓ ਕੱਟ ਕੇ ਪਾਉਣੇ, ਕਿਵੇਂ ਪਾਉਣੀ ਆ?
ਨਹੀਂ, ਇਹ ਤਾਂ ਪਕੌੜੀਆਂ ਹੁੰਦੀਆਂ ਉੱਧਰਲੀਆਂ
ਹਾਂ, ਫਿਰ
ਫੇਰ ਮੈਂ
ਉਹ।
ਦੱਸਿਆ ਬਹੁਤ
ਜਦ ਦੇਖਿਆ, ਮੈਂ ਕਿਹਾ ਅੱਛਾ, ਤਾਂ ਉਹੀ ਖਾਈ ਜਾਂਦੇ ਰਹਿੰਦੇ ਉਹ ਗੱਟੇ।
ਉਹ ਮਲਾਈ ਜਿਹੀ ਵਾਲੀਆਂ ਪਕੌੜੀਆਂ।
ਹਾਂ, ਉਹ ਬਹੁਤ ਸਵਾਦ ਬਣਾਉਂਦੇ ਆ।
ਫਿਰ ਸਭੋ ਭੈਣ ਕਹਿੰਦੀ ਚੱਲ ਮੈਨੂੰ ਫੋਨ ਲਾ ਲਿਓ।
ਬਹੁਤ ਸਵਾਦ ਬਣੀ ਸੀ, ਅਸੀਂ ਬਣਾਈ ਫਿਰ ਮੈਂ।
ਫਿਰ ਭੈਣੇ ਨੂੰ ਦੱਸਿਆ ਵੀ ਏਦਾਂ, ਫਿਰ ਇੰਨੀ ਟੇਸਟੀ ਬਣੀ।
ਹਾਂ, ਕਿਉਂ?
ਪਹਿਲਾਂ ਮਮ ਕਹਿੰਦੇ ਮੈਂ ਖਾਣੀ ਨਹੀਂ ਹੈਪੀ, ਪਤਾ ਨਹੀਂ ਇਹ ਕਿੱਦਾਂ ਦੀ ਹੋਣੀ ਆ।
ਹਾਂ
ਫਿਰ ਜਦੋਂ ਮਮ ਨੇ ਇੱਕ ਚਮਚਾ ਖਾਧਾ, ਕਹਿੰਦੇ ਹਾਏ ਇਹ ਤਾਂ ਇੰਨੀ ਸਵਾਦ ਆ।
ਹਾਂ, ਪੱਕੀ ਕਰਦੀ ਹੁਣ ਬਸ ਉਹ ਵੀ ਉਹ ਵੀ ਡਿਸ ਪੱਕੀ ਤੂੰ ਬਣਾਈ ਸੀ?
ਫਿਰ ਬਹੁਤ ਟੇਸਟੀ ਬਣੀ ਸੀ ਰਾਤ। ਨਹੀਂ, ਮੰਮ ਭੈਣੇ ਨੇ।
ਹਾਂ, ਮੈਂ ਤੈਨੂੰ ਤਾਂ ਬਣਾਉਣੀ ਆ।
ਕਿਉਂ ਨਹੀਂ ਆਉਂਦੀ? ਟਮਾਟਰ ਨਹੀਂ ਸੀ ਹਜੇ ਤੱਕ, ਟਮਾਟਰ ਉਹ ਖਰਾਬ ਹੋ ਗਏ ਪਏ ਪਏ।
ਮੈਨੂੰ ਦੱਸਿਆ ਮੈਂ ਬਣਾ
ਤੂੰ ਨਾ ਹਜੇ ਕਿਰਿਆ ਕਰ।
ਹਾਂ।
ਉਹ ਤਾਂ ਵਿਚਾਰਾ ਪਹੁੰਚ ਗਿਆ ਹੋਣਾ ਜਿਹਦੀਆਂ ਰੀਸਾਂ ਲਾਉਂਦੇ ਤੁਸੀਂ।
ਮੰਨ
ਇਹਦੀ ਉਹ ਮਸਾਲਾ ਮਸੂਲਾ
ਖਵਾਓ।
ਅਸੀਂ ਜਾਣਾ ਕਿ ਸਾਨੂੰ ਹੱਥ ਨੇ ਛੱਡ ਕੇ ਵੀ ਆਇਓ।
ਮੈਂ ਅੱਜ ਦਾ ਰਹਿ ਉਹ ਮੀਂਹ ਪਈ ਜਾਂਦਾ।
ਹਾਏ ਨਹੀਂ,
ਉਹੀ ਤਾਂ ਗੱਲ ਆ, ਸਾਜਰੇ ਤਾਂ ਆ ਰਿਹਾ ਮੈਂ ਕਹਿੰਦੇ ਸਕੂਲ ਟਾਈਮ। ਮੈਂ ਭੈਣੇ ਨੂੰ ਕਿਹਾ ਸੀ, ਮੈਂ ਕਿਹਾ ਅੱਜ ਤੁਸੀਂ ਆਲੂ ਵਾਲੀ ਰੋਟੀਆਂ
ਸਕੂਲ ਟਾਈਮ ਕਿੱਥੇ ਇਹਨੇ ਸਕੂਲ ਦੇ ਕਿੱਥੇ ਜਾਣਾ?
ਸਕੂਲ ਇਹਨੇ ਜਾਣਾ ਮਾ ਸਾਢੇ ਅੱਠ ਦਾ ਟਾਈਮ ਹੋ ਗਿਆ ਹੁਣ ਇਹਦਾ।
ਬਣਾਓ। ਕੋਈ ਨਾ।
ਫਿਰ ਸਾਢੇ ਛੇ ਵਜੇ ਇੱਥੋਂ ਤੁਰਨਾ ਪੈਣਾ ਇਹਨੇ।
ਮੈਂ ਹੈਪੀ ਭੈਣੇ ਨੂੰ ਹੱਸਦੀ ਸੀ। ਕੱਲ ਭੈਣੇ ਨੇ ਪਹਿਲਾਂ ਮਕਰੋਨੀ ਬਣਾ ਕੇ ਖਵਾਈ, ਫਿਰ ਸਿਓ ਭਾਜੀ ਬਣਾਈ ਹਨਾ, ਮੰਮੀ ਨੇ ਸੇਮੀਆਂ ਬਣਾਈਆਂ ਚੱਲ ਸ਼ਾਮ ਜੇ ਨੂੰ।
ਹੂੰ ਹੂੰ
ਭੈਣੇ ਹੁਣ ਕਹਿੰਦੀ ਮੈਂ ਆਲੂ ਵਾਲੀਆਂ ਬਣਾਉਣੀ ਆ। ਮੈਂ ਅੰਦਰ ਬੈਠੀ ਭੈਣੇ ਨੂੰ ਕਰਦੀ ਸੀ, ਮੈਂ ਕਿਹਾ ਵੀ ਹੁਣ ਤੁਸੀਂ ਮੈਨੂੰ ਬਣਾ ਕੇ ਖਵਾਉਂਦੇ ਹੋ, ਜਦੋਂ ਤੁਸੀਂ ਅਗਲੇ ਗੇੜੇ ਆਉਣਾ, ਜਦੋਂ ਮੈਂ ਠੀਕ ਹੋ ਜਾਵਾਂ, ਮੈਂ ਕਿਹਾ ਫਿਰ ਮੈਂ ਬਣਾ ਕੇ ਖਵਾਇਆ ਕਰੂੰ ਤੁਹਾਨੂੰ, ਫਿਰ ਆਪਾਂ ਨਵੀਆਂ ਨਵੀਆਂ ਚੀਜ਼ਾਂ ਬਣਾਇਆ ਕਰਾਂਗੇ, ਠੀਕ ਆ?
ਹੂੰ ਹੋਰ ਤਾਂ ਹੀ ਤਾਂ ਤੈਨੂੰ ਹਜੇ ਰਸੋਈ 'ਚ ਨਹੀਂ ਬਾੜਦੇ। ਫਿਰ ਤੇਰਾ ਕੁਕਿੰਗ ਵਾਲਾ ਬਲੌਗ ਸ਼ੁਰੂ ਕਰਾਂਗੇ ਤੇਰੇ ਵਾਲੇ ਤੋਂ, ਕੁਕਿੰਗ ਵਾਲਾ ਬਲੌਗ, ਫਿਰ ਤੂੰ ਨਵੀਆਂ ਨਵੀਆਂ ਚੀਜ਼ਾਂ ਬਣਾ ਕੇ ਖਵਾਇਆ ਕਰ।
ਫਿਰ ਆਪਾਂ ਚੀਜ਼ਾਂ ਬਣਾਇਆ ਕਰਾਂਗੇ। ਬਸ ਮੈਂ ਠੀਕ, ਮੈਨੂੰ ਤਾਂ ਆਪ ਹੋਈ ਜਾਂਦਾ ਵੀ ਮੈਂ ਕਦੋਂ, ਮੈਨੂੰ ਚੌਲਾਂ ਦਾ ਬੜਾ ਹੁੰਦਾ, ਚੌਲ ਮੈਂ ਖਾਣੇ ਹੀ ਖਾਣੇ ਆ ਹਫ਼ਤੇ 'ਚ ਦੋ ਤਿੰਨ ਦਿਨ।
ਚੌਲ ਖਾਣੇ
ਕਿਉਂ?
ਹਾਏ ਬਾਬਾ ਦੇ ਚੱਲਿਆ।
ਮੇਰਾ ਕੱਲ ਜਸ਼ਨਾ ਮੈਨੂੰ ਕਰੀ ਜਾਵੇ, ਜਸ਼ਨਾ ਆਇਆ ਹੋਇਆ ਸੀ, ਮਾਮੀ ਆਪਾਂ ਕਦੋਂ ਖਾਣ ਲੱਗਾਂਗੇ? ਮੈਂ ਕਿਹਾ ਪੁੱਛਣਾ, ਮੈਂ ਮੈਂ ਤਾਂ ਆਪ ਚੌਲਾਂ ਨੂੰ ਇੰਨਾ ਜੀ ਕਰਦਾ ਵਾ। ਮੈਂ ਕਿਹਾ ਮਸ
ਉੱਥੇ ਅੰਜਲੀ ਕਹਿੰਦੀ,
ਚਲੋ
ਮਸਾਂ ਸਵਾ ਮਹੀਨਾ ਪੂਰਾ ਹੋਣਾ
ਅੰਜਲੀ ਵਿੱਚ ਕਹਿੰਦੀ ਹਾਏ, ਕਹਿੰਦੀ ਚੌਲ ਖਾਣੇ।
ਚਲੋ ਵੀ ਬਣਾਓ ਕਰਾ ਮਸਾਲਾ ਮਸੂਲਾ ਕਿਹੜਾ।
ਖਵਾਉਣੀ ਆ ਅਗਲੇ ਗੇੜੇ, ਫਿਰ ਮੇਰੇ ਸਵਾ ਮਹੀਨਾ ਪੂਰਾ ਹੋਣਾ, ਫਿਰ ਆਪਾਂ ਡਿਸ਼ਾਂ ਬਣਾਇਆ ਕਰਾਂਗੇ ਨਵੀਆਂ ਨਵੀਆਂ।
ਹੂੰ ਆ ਡੈਡੀ ਨੂੰ ਤਾਂ ਬਾਸਨਾ ਹੀ ਆ ਗਈ ਆਲੂਆਂ ਦੀ।
ਮੰਮੀ ਕਹਿੰਦੇ, ਡੈਡੀ ਨੂੰ ਕਹਿੰਦੇ ਪੀਪਾ ਲਿਆ ਤੇਲ ਦਾ, ਡੈਡੀ ਕਹਿੰਦੇ ਕੋਈ ਨਾ ਮੈਂ ਲੈ ਆਉਂਗਾ।
ਪੀਪਾ ਪੂਪਾ ਨਹੀਂ ਤੇਰਾ ਤਾਂ ਬੰਦਾ ਹਜੇ, ਤੂੰ ਤਲਿਆ ਵਿਆ ਕੁਛ ਨਹੀਂ ਖਾਣਾ ਖੁਣਾ।
ਸਵਾ ਮਹੀਨਾ ਹੀ ਆ ਹੁਣ। ਬਹੁਤ ਬਹੁਤ ਆਲੂ ਪਿਸਣ ਵਾਲਾ, ਆਲੂ ਪਿਆਜ਼।
ਆ ਕੀ ਆ ਲਿਆਂਦਾ ਹੈ? ਇਹਦਾ ਹੱਥ ਨਾ ਅੱਛਾ ਐਂ ਫਿਸਣਗੇ।
ਹਮ।
ਹੁਣ ਉਹਨਾਂ ਕੇ ਪਤਾ ਨਹੀਂ ਫਰਿੱਜ ਖਰਾਬ ਆ ਆਪਣੀ।
ਇੱਕ ਨਵਾਂ ਅੰਦਰ ਪਿਆ ਉਦੋਂ ਲਿਆਂਦਾ ਫਰਿੱਜ ਆਪਣੀ, ਮੈਂ ਕਰਦੀ ਆ।
ਲਿਆ ਮੈਂ ਕਰਕੇ ਦਿੰਦਾ। ਹੋ ਫਰਿੱਜ ਵਾਲਾ ਭਾਈ ਅੱਜ ਆ।
ਇੱਧਰ ਗੱਲ ਸੁਣ ਮੇਰੀ।
ਹਾਂ,
ਅਰੇ ਹੁਣ ਅੱਜ ਅੱਜ ਦਾ ਮੂੰਹ ਦੇਖ।
ਕੀ ਹੋ ਗਿਆ ਲੈ ਮੇਰੇ ਮੂੰਹ 'ਤੇ?
ਕੀ ਆ ਇਹਦਾ ਵੀ ਕਹਿਣ ਦਾ
ਸੈੱਟ ਆ ਗਿਆ।
ਕੀ ਹੋ ਗਿਆ ਮੂੰਹ ਨੂੰ ਇਹਦੇ ਨੂੰ?
ਕੀ ਖਾ
ਆ ਸੈੱਟ ਵੇ
ਦੇਖ ਅੱਜ ਆਸ ਮੂੰਹ ਦੇਖ ਇਹਦਾ।
ਕੀ ਹੋ ਗਿਆ?
ਸਨੀਨ ਦਾ ਕਰਕੇ ਆ
ਨੀਂਦ ਨਹੀਂ ਇਹਨੇ ਉਹ ਰਗੜਾ ਪੀ ਲਿਆ ਰਾਤ ਉੱਥੇ, ਮਾਤਾ ਦਾ ਪ੍ਰਸਾਦ ਲੈ ਲਿਆ ਜੀ।
ਜਾ।
ਜਿੱਦਣ ਆਪਾਂ ਹੈਪੀ ਜਿਹੜਾ ਬਦਾਮ ਬਦੂਮ ਰਗੜ ਕੇ ਬਣਾਉਂਦੇ ਸੀ ਘੋਟਾ
ਸੱਚੀ ਘੋਟਾ ਠੀਕ ਆ।
ਸਰਦਾ ਹੀ ਇਹ ਬਣਾਉਂਦੇ ਆ ਰਣਦੀਪ ਦੇ ਡੈਡੀ।
ਬਣਾਉਂਗੇ?
ਰਣਦੀਪ ਵਾਲੀ ਵਧੀਆ ਬਣਾਉਂਦਾ।
ਤੂੰ ਬਾਅਦ ਚ ਕਹੇਂਗੀ ਐ ਹੋ ਗਿਆ ਆਹ ਹੋ ਗਿਆ, ਹਜੇ ਹਟਦੀ ਤਾਂ ਹੈ ਨਹੀਂ।
ਉਹ ਕੋਈ ਨਾ, ਗੰਢਿਆਂ ਨਾਲ ਕੀ ਹੁੰਦਾ ਦੱਸ।
ਚਲ ਕੱਟ ਲੋ ਜੀ।
ਆਪਣੀ
ਛੇਤੀ ਕਰੋ, ਤੇਰਾ ਡੈਡੀ ਦਾ ਭੁੱਖ ਲੱਗੀ ਪਈ ਆ ਡੈਡੀ ਨੂੰ।
ਗਰਮ ਮਸਾਲਾ ਨਾ ਪਾਈ ਸੁਮਨੇ, ਮਸਾਲੇ ਨਾ ਇਹ ਖਾ।
ਮੈਂ ਤਾਂ
ਹਾਂ, ਗਰਮ ਮਸਾਲੇ ਥਾਲੀ ਤੂੰ ਬੰਦ ਕਰ ਦੇ।
ਤੂੰ ਹਜੇ ਨਾ ਪਾਇਆ ਕਰੋ, ਸਿਰਫ ਜੀਰਾ ਪਾ ਲਾ ਬਸ।
ਮੰਮੀ ਨੇ ਬਣਾਇਆ ਸੀ ਉਹਦਾ ਧਨੀਏ ਦਾ ਤੇ ਜੀਰੇ ਦਾ।
ਉਹ ਤਾਂ ਪਿਆ ਵਾ, ਧਨੀਏ ਦਾ ਤਾਂ ਹੈਗਾ।
ਹੂੰ।
ਤੈਨੂੰ ਉਹ ਰਗੜ ਲਓ ਮੈਂ ਕੀ ਨਾ।
ਹੈਗਾ ਰਗੜਿਆ ਹੋਇਆ ਮੰਮੀ ਦਾ।
ਹੂੰ।
ਜੇ ਮੀਂਹ ਅੱਜ ਤਾਂ ਫਿਰ ਜਾਣਾ ਨਹੀਂ ਹੈ ਨਾ ਆਪਾਂ ਜਗਰਾਮੀ। ਮੈਂ ਕਹਿੰਦੀ ਸੀ ਆਹ ਭਾਂਡੇ ਆਪਾਂ ਸਾਰੇ ਦੇ ਕੇ ਆਉਣੇ ਲਫਾ।
ਅੱਜ ਤਾਂ ਊਂ ਦਾ ਉਹ ਭਾਂਡੇ ਨਹੀਂ ਉਹ ਤੁਹਾਡੇ ਲੋਟ ਆਉਂਦੇ ਕਿ ਦੋ ਕੁ ਲੈ ਕੇ ਤੁਰ ਪੈਂਦੀਆਂ ਵਾ।
ਮੰਮੀ ਨੇ ਕਹਿੰਦੀ ਘਿਓ ਵਾਲਾ ਡੱਬਾ ਹੈ ਨਹੀਂ, ਉਹ ਲੈ ਕੇ ਆਉਣਾ ਚਾਰ ਡੱਬਾ।
ਕੋਈ ਨਾ, ਸਾਰਾ ਕੁਛ ਹੈਗਾ ਵਾ ਇਹਦਾ।
ਚੌਪਰ ਲੈ ਕੇ ਆਉਣਾ ਆਪਾਂ।
ਕੋਈ ਨਾ, ਉਹ ਮੈਂ ਲਿਆਵਾਂਗੇ ਚੋਪਰ ਚੂ।
ਕੀ ਲਿਆਉਣਾ?
ਚੌਪਰ ਡੈਡ ਕੱਚ ਦਾ ਹੁੰਦਾ ਉਹ, ਉਹਦੇ ਨਾਲ ਆਏ ਜਿਵੇਂ ਆ ਬਰੀਕ ਕੰਡੇ ਕੱਟਦੇ ਆ, ਉਹ ਚ ਬਹੁਤ ਸੋਹਣੇ ਕੱਟ।
ਉਹ ਹੈ ਤਾਂ ਹੈਗਾ ਸੀ ਆਪਣੇ ਕੋਲ, ਕਿੱਥੇ ਆ ਉਹ?
ਕਿਹੜਾ ਉਹ ਬ- ਲੱਭਣ ਵਾਲਾ?
ਹਾਂ, ਚਲੋ ਜੀ।
ਉਹ ਤਾਂ ਅਸੀਂ ਸਾਈਡ ਤਾਂ ਖਰਾਬ ਹੋਇਆ ਪਿਆ ਸੀ।
ਉਹਦਾ ਇਹਨਾਂ ਨੇ ਉੱਤੇ ਢੱਕਣ ਢੁੱਕਣ ਕਿਤੇ ਸਿੱਟ ਦਿੱਤਾ।
ਹਾਂ, ਢੱਕਣ ਢੁੱਕਣ ਹੈ ਨਹੀਂ ਸੀ, ਵਿਆਹ ਚੋਂ ਗੁੰਮਿਆ ਹੋਇਆ ਸੀ।
ਦੇਖੋ, ਮੇਰੀ ਗੱਲ ਸੁਣੋ ਕਿ ਸਾਰੇ ਕੁੜੀਆਂ ਵੀ ਇਹ ਗਈਆਂ, ਉਹ
ਹਾਂਜੀ।
ਹੂੰ,
ਜਿਹੜੀ ਕੰਮ ਵਾਲੀ ਆ ਉਹ ਵੀ ਉਹ ਵੀ ਕਹਿੰਦੇ ਆ ਇਹਦਾ ਪਰਾਂ ਇਹਨੂੰ ਸਿੱਟੋ ਇਹਨੂੰ, ਉਹਨੂੰ ਪਰਾਂ ਕਦੋਂ ਕਹਾ
ਹੂੰ, ਮਿਰਚ ਹੋਰ ਪਾਉਣੀ ਆ?
ਅਹ ਪਹਿਲਾਂ ਮਸਾਲਾ ਬਣਾ ਦੋ ਮੰਮੀ ਨੇ ਬਣਾਇਆ।
ਮਿਰਚ ਬਾਹਲੀ ਨਾ ਚੱਕ ਦਿਓ, ਠੀਕ ਜੀ ਰੱਖਿਓ।
ਥੱਲੇ ਪਾਉ ਨਦੀ ਬਹੁਤ
ਬਹੁਤ ਆ।
ਹਰੀਆਂ ਮਿਰਚਾਂ ਪਾਉਣੀਆਂ ਸੀ ਯਾਰ,
ਹਰੀਆਂ ਪਾਤੀਆਂ।
ਪਾਈਆਂ।
ਬਸ ਦੇਖੋ ਮੈਂ ਉਹ ਪਾਣੀ ਨਾ ਹੋਵੇ।
ਹਰੀਆਂ ਮਿਰਚਾਂ ਵਾਹਵਾ। ਓਏ ਆ ਗਰਮ ਮਸਾਲੇ ਉਹ ਨੂਣ।
ਹਾਂ ਜੀ, ਓਏ ਜੀ,
ਗਰਮ ਮਸਾਲਾ ਨਹੀਂ ਹੈਗਾ।
ਇਹ ਧਨੀਆ।
ਹਾਂਜੀ,
ਪਾਣੀ ਕਿੰਨਾ ਦਰਿਆ 'ਚ ਭ- ਭਰਿਆ ਆਉਂਦਾ?
ਪਾਣੀ ਦਰਿਆ ਤਾਂ ਭਰੇ ਵੇ ਆ।
ਨਹੀਂ, ਉਹ ਜਿਹੜੀ ਨਾਲ ਦੀ ਪਹਾੜੀ ਆ, ਉਹ ਨਦੀ ਆਉਂਦੀ ਆ, ਜਦੋਂ
ਪਹਿਲੇ ਹੱਥ ਨਾਲ ਲਾ ਦਿੰਦਾ।
ਹੈ, ਉਹ ਨਹੀਂ ਇੰਨਾ ਹੈਗਾ, ਉਹਦਾ ਸੁੱਕਾ ਹੀ ਪਿਆ।
ਹੁਸ਼ਿਆਰਪੁਰੋਂ ਆਪਾਂ ਚੜ੍ਹਦੇ ਆ ਸੜਕ ਨੂੰ। ਲਾ
ਲੈ ਕੀ ਓਏ, ਐਵੇਂ ਕਈ ਹਊਆ ਵੀ ਡਾਇਆ ਵਿਆ ਬਾਹਲਾ ਕਈ ਥਾਵਾਂ ਤੇ।
ਉਹ ਇਹਨੇ ਮੀਂਹਾਂ ਦਾ ਪਾਣੀ ਬਥੇਰਾ ਹੋ ਜਾਂਦਾ ਹੈ।
ਉਹ ਡੈਡੀ, ਕਈ ਥਾਵਾਂ ਤੇ ਪਾਣੀ ਹੈ ਵੀ ਹੈ ਨਹੀਂ, ਉਹੀ ਚੱਕਿਆ ਹੋਇਆ ਕੰਮ ਹਊਆ ਡਾਇਆ।
ਉਹ ਵੀ ਕੱਢ ਲਓ ਆਟਾ, ਉਹ ਡੱਬਾ ਲਿਆ ਦੇ ਦਿਓ।
ਕਈ ਥਾਵਾਂ ਤੇ ਪਾਣੀ ਬਹੁਤ ਆ। ਆਲੂ ਵਾਲੇ ਪਰੌਠੇ।
ਅੱਜ ਮਧਾਣੀ ਨਹੀਂ ਲਾਈ ਮਮ ਨੇ, ਲਾਈਟ ਹੈ ਨਹੀਂ ਸੀ।
ਲਾਈਟ ਆ ਗਈ ਹੋਣੀ ਆ ਹੁਣ।
ਨਹੀਂ, ਹੁਣ ਮਧਾਣੀ ਮਮ ਕਹਿੰਦੇ ਕੱਲ ਨੂੰ।
ਆ ਜਾ ਹੁਣ ਰੋਟੀ ਖਾ ਲਾ ਮੰਮੀਏ।
ਕੋਈ ਕਾਗਜ਼ ਆ ਕੇ ਘਰੇ ਜਾੜ ਦੋ।
ਓ ਇੱਟਾਂ ਤਾਂ ਸਾਰੀਆਂ ਹੀ ਚੋਈ ਜਾਂਦੀਆਂ ਆਪਣੀਆਂ ਵੀ।
ਚਲੋ ਕਾਗਜ਼ ਉੱਤੇ ਪਾ ਦੋ ਫਿਰ।
ਕਾਗਜ਼ ਪਾ ਦਿੰਦੇ ਆ ਯਾਰ, ਕੋਈ ਨਾ, ਪਹਿਲਾਂ ਰੋਟੀ ਖਾ ਲਓ।
ਸਾਰਾ ਉੱਤੇ ਪਾ ਦਿਓ।
ਭੁੱਖ ਵੀ ਲੱਗ ਜਾਂਦੀ ਹੈ ਬਸ। ਉਹ ਮੈਂ ਪਹਿਲਾਂ ਦੇਖ ਕੇ ਆਇਆ
ਹੂੰ, ਸਹੀ ਗੱਲ ਆ।
ਨਾ, ਮੈਂ ਇਹਨੂੰ ਦਿਖਾ ਕੇ ਲਿਆਈ ਆ ਸਾਰਾ ਅੱਜ ਵੀ ਕਿ ਮੈਂ ਹੁਣ ਹੁਣ ਸਾਰੇ ਦੇਖ ਕੇ ਆਈ ਆ।
ਲੈ ਗਾੜੀ। ਉਹ ਮੈਨੂੰ ਪਤਾ ਜਿੱਥੋਂ ਜਿੱਥੋਂ ਆਪਣੇ ਲੱਡ- ਲੱਡੂਆਂ 'ਚ ਪਾਣੀ ਪਿਆ ਸੀ ਨਾ।
ਹਮ ਨਾ ਤੇ ਮੇਰੇ ਡੇਲਿਆਂ ਨਾਲ ਦੇਖ ਲਿਆ ਕਰੋ ਉੱਥੇ,
ਹੂੰ,
ਤੇਰੇ ਡੇਰੇ ਦਾ ਭਾਈ ਨੇ ਬਲੈਤ ਨੂੰ ਗਏ ਆ
ਆਪਦਿਆਂ ਨਾਲ ਨਾ ਦੇਖਿਆ ਕਰੋ, ਮੇਰੇ ਡੇਲਿਆਂ ਨਾਲ ਦੇਖਿਆ ਕਰੋ।
ਨਾ।
ਆਹੋ, ਲਾ ਲਾ ਕਰਤਾ।
ਸਾਰਾ ਚੋਈ ਜਾਂਦਾ ਓਏ।
ਕਿਉਂ ਮੈਂ ਰਸੂਲਪੁਰ ਕਿਉਂ ਛੱਡ ਆਉਂਦੀ?
ਹੂੰ।
ਰੋਟੀਆਂ ਬਹੁਤ ਲੈ ਕੇ ਦੇ ਕੇ ਖਾਓ।
ਫਿਰ ਮੈਂ ਇੱਥੇ ਕਿੱਥੋਂ ਪਹੁੰਚਦੀ ਜੇ ਰਸੂਲਪੁਰ ਛੱਡ ਆਉਂਦੀ ਤਾਂ?
ਉਹ ਸੂਰਪੁਰ ਨੇ ਮੈਂ ਨਾ ਇੰਗਲੈਂਡ ਛੱਡਿਆ ਸੀ।
ਹਾਂ, ਲਾ ਇੰਗਲੈਂਡ ਛੱਡੇ ਮੈਂ ਸਭ ਕੁਝ ਹੀ ਛੱਡੇ ਇੰਗਲੈਂਡ ਤਾਂ।
ਚਲੋ,
ਇੱਕ ਮਿੰਟ।
ਜਹਾਜ਼ ਦਾ ਕਿਹੜਾ, ਇੱਕ ਵਾਰੀ ਜਹਾਜ਼ ਬਹਿ ਗਈ, ਚੱਲ
ਇੱਥੇ ਤਾਂ
ਇਹ ਇੰਦਰ ਨੂੰ
ਬਈ।
ਜਹਾਜ਼ ਦਾ ਕੀ ਆ, ਹੁਣ ਤਾਂ ਜਿੱਥੇ ਮਰਜ਼ੀ ਚੜ੍ਹ ਕੇ ਜਹਾਜ਼ ਤੇ ਝੂਟਾ ਲੈ ਲਾ।
ਹੁਣ ਹਾਂ ਲਓ,
ਮੈਂ ਨਹੀਂ ਆ ਲੈਣੀ ਮੱਖਣੀ।
ਅੱਛਾ।
ਮੱਖਣੀ ਲੈਣੀ ਨਹੀਂ?
ਉਹ ਦੇ ਦੇ, ਇਹ ਤਾਂ ਖਾਂਦੀ ਨਹੀਂ, ਖਵਾ ਖਵਾ।
ਨਹੀਂ ਨਹੀਂ ਨਹੀਂ,
ਨਹੀਂ ਨੂੰ ਇਹਨੇ ਡਾਕਟਰ ਨੇ ਕਿਹਾ ਵਾ ਖਾਣਾ ਸਾਰਾ ਕੁਝ।
ਆਏ ਫਿਰ ਤੁਸੀਂ ਕਹਿੰਦੇ ਨੇ ਕੜੱਲਾ ਜੜਦੀ ਆ।
ਹਾਂ, ਕੋਈ ਨਾ, ਇੱਕ ਲੈ ਲਈ, ਇੱਕ ਤਾਂ ਖਾ,
ਆ ਇੱਕ ਲੈਣਾ,
ਇੱਕ ਬਾਰ ਦੇ
ਉਹ ਇੱਕ ਬਾਅਦ ਚ ਦੇ ਦੇ।
ਇੱਕ ਬਾਏ। ਮੈਂ ਨਹੀਂ ਇੰਨੀ ਖਾਣੀ,
ਦੋ ਰੋਟੀਆਂ ਖਵਾ ਲਓ।
ਚਕਾ ਐਵੇਂ ਇਹ ਤਾਂ ਕਰਦੀ ਰਹਿੰਦੀ ਆ, ਫੜਕਾ ਜੀ ਬਣਦੀ ਜਾਂਦੀ ਆ।
ਨੂਣ ਮਿਰਚ ਪਾ ਦੇ ਮੈਂ ਦਹੀਂ ਚੋਂ।
ਡੈਡੀ ਚੱਕ ਲੋ, ਬਹੁਤ ਠੰਡੀ ਹੋ
ਉਹ
ਡੈਡ ਠੰਡੀ ਹੋ ਗਈ
ਗਈ।
ਥੋੜਾ ਥੋੜਾ ਬਹੁਤ ਤੇਜ਼ ਰਹਿੰਦੀ, ਮੈਨੂੰ ਪਤਾ ਵਾ, ਕੋਈ ਗੱਲ ਨਹੀਂ।
ਬਹੁਤ।
ਹਾਂ, ਇਹਨੂੰ ਪਤਾ, ਸਾਰਾ ਪਤਾ ਹੈ ਕਿਤੇ ਅਣਜਾਣ
ਰਣਦੀਪ ਓਏ
ਹੂੰ
ਉੱਥੇ ਹੀ ਬਣਾਇਆ ਮੈਨੂੰ
ਹੁੰਦੇ ਆ ਬੋਲਦੇ
ਇਹ ਕਿਤੇ ਅਣਜਾਣ ਬੰਦਾ ਵੀ ਇਹਨੂੰ ਪਤਾ ਨਹੀਂ ਗਾ। ਸਾਰੀ ਉਮਰ ਕੱਢ
ਇੱਕ ਬੰਦਾ
ਹੂੰ
ਕੇ।
ਇੱਕ ਬੰਦਾ ਇੱਕ ਸੌ ਪੱਚੀ ਸਾਲਾਂ ਦੀ ਉਮਰ ਹੋ ਗਈ ਉਹਦੀ।
ਹੂੰ
ਹੂੰ ਢਿੱਡ ਭਗਤ ਸਾਰਾ ਆੜੀ ਸੀ ਉਹ, ਆਣੀ ਆਣੀ ਬਣਾਉਣੀ।
ਮਾਂ।
ਹਮ। ਤੇ ਤੁਹਾਡਾ ਬਾਪੂ ਵੀ ਇੱਕ ਸੌ ਦੋ ਗਿਆ ਦਸਾਂ ਸਾਲਾਂ ਦਾ ਹੋ ਕੇ ਪੂਰਾ, ਉਹ ਤੇ ਉਹ ਸਾਰੀ ਸੌ ਦੱਸਦਾ ਸੀ ਰੈਸਟਰੀ ਭੋਰਾ ਭੋਰਾ।
ਤੇ ਫਿਰ ਦੱਸਣੀ ਸੀ, ਫਿਰ ਦੱਸਣੀ ਸੀ।
ਹਾਂ।
ਕੀ ਹੈ ਹਿਸਟਰੀ ਦੱਸਦਾ, ਸੁਣਾ ਤਾਂ ਸਹੀ।
ਹੈਂ?
ਕੀ ਹੈ ਹਿਸਟਰੀ ਦੱਸਦਾ ਈ?
ਇਹ ਤੇਰਾ ਦਾਦਾ ਉਹ ਕਹਿੰਦਾ ਜਦੋਂ ਮੈਂ ਬਾਹਰ ਚ ਸੀ ਨਾ ਅਸੀਂ, ਕਹਿੰਦਾ ਮੈਂ ਦੂਜਾ ਆਪਣਾ ਸੁੱਤਾ ਪਿਆ ਵੀ ਬਾਰਾਂ ਚੌਵੀ ਘੰਟੇ ਮਰਿਆ ਬਰੋਬਰ ਸੀ, ਵੀ ਮੈਂ ਤੇਰੀ ਦਾਦੀ ਕਹਿੰਦੀ ਸੀ ਵੀ ਜੀ ਮਰ ਗਿਆ, ਤੇ
ਹਾਂ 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 ਡੈਡੀ।
ਹੂੰ
ਦੀਪਕ ਤੈਨੂੰ ਫੜਾਵਾਂ
ਅੱਛਾ।
ਦਾਦੀ ਆਂਦੀ ਵੀ ਮਰ ਗਿਆ।
ਹਾਂ।
ਅੱਛਾ, ਸਾਰੇ ਰਿਸ਼ਤੇਦਾਰ ਇਕੱਠੇ ਹੋ ਗਏ।
ਚਟਨੀ? ਇਹ ਜੂਠੀ ਆ।
ਬਾਪੂ ਕਹਿੰਦਾ, ਅੱਛਾ, ਉਹ ਕਹਿੰਦਾ ਜਦੋਂ ਮੈਂ ਫਿਰ ਉਹ ਬਾ ਬਾਲਣ ਬੁਲਣ ਸਿੱਟਿਆ, ਸਭ ਕੁਝ ਕਰਿਆ ਈ, ਜਦੋਂ ਨਵਾਉਣ ਦੀ ਤਿਆਰੀ ਕੀਤੀ, ਬਾਪੂ ਕਹਿੰਦਾ ਮੈਨੂੰ, ਕਹਿੰਦਾ ਮੈਂ ਉੱਠ ਕੇ ਬਹਿ
ਹੂੰ
ਇੱਕ ਹੋਰ ਦੇ ਦੋ ਇਹਨੂੰ, ਫਿਰ ਅੰਦਰ ਹੀ ਲੈ ਜਾਓ।
ਗਿਆ।
ਇੱਕ
ਫੇਰ
ਉਹ ਕਹਿੰਦਾ ਮੈਂ ਉੱਠ ਕੇ ਬਹਿ ਗਿਆ।
ਹੈ ਡੈਡੀ?
ਉੱਠ ਕੇ ਜਦੋਂ ਕਹਿੰਦਾ ਮੈਂ ਬਹਿ ਗਿਆ ਤੇ ਬਾਅਦ ਚ ਕਹਿੰਦਾ ਮੈਂ ਫਿਰ ਸਾਰੇ ਜਿੰਨੇ ਆਏ ਸੀ ਤੁਹਾਡੇ ਮਾਮੇ ਸਾਰੇ ਆਏ ਵੇ ਸੀ, ਕਹਿੰਦਾ ਸਾਰਿਆਂ ਨੂੰ ਹੈਰਾਨ ਹੋ ਗਈ।
ਹੂੰ
ਉਹ ਜਦੋਂ ਕਹਿੰਦਾ ਮੈਂ ਉੱਠ ਕੇ ਬਹਿ ਗਿਆ ਤੇ ਮੈਂ ਮਿਸਤਰੀਆਂ ਦੀ ਬਹੂ ਸੀ ਨੌਜਵਾਨ, ਉਹ ਧਰਮਰਾਜ ਕਹਿੰਦਾ ਵੀ ਮੈਂ ਤੈਨੂੰ ਨਹੀਂ ਸੱਦਿਆ ਸੀ, ਵੀ ਉਹਦੀ ਸੱਦ ਤਾਂ ਮੰਗ ਤਾਂ ਉਹਦੀ ਸੀ।
ਹੂੰ ਹੂੰ
ਉਹ ਫਿਰ ਕਹਿੰਦਾ ਮੇਰੀ ਚਿਖਿਆ ਦੇ ਵਿੱਚ ਉਹ ਚੁੰਨੀ।
ਹੂੰ ਬਾਈ।
ਚਲੋ ਪ੍ਰਸ਼ਾਦਾ ਛਕੋ ਕਰਨਾ, ਠੰਡਾ ਹੋ ਗਿਆ ਹੁਣ।
ਗਰਮੀ ਵਾਲਾ।
ਮੱਖਣੀ ਖਾਣੀ ਆ ਹੁਣ। ਆ
ਉਹਦਾ ਮੱਖਣੀ ਗਿਆ, ਇੱਕ ਬੁਰਕੀ ਨਾਲ ਮੱਖਣੀ ਖਾ ਲੈਂਦਾ ਸਾਰੀ।
ਖਾਂਦੀ ਨਹੀਂ।
ਹਾਂ, ਚਰਨ ਡੋਡੇ ਬਣਾ ਦਾ ਇਹ ਵੀ ਐਵੇਂ ਜਿਹੇ ਹੋਇਆ।
ਹਾਂ।
ਇਹ ਵੀ ਜਾ ਕੇ ਮੁੰਡੇ ਭਾਵੇ
ਕਿਹੜਾ ਚਰਨ?
ਹਾਂ, ਇਹ ਤਾਂ
ਉਹਦਾ ਭਾਜੀ ਇੱਕ ਭਰਾ ਭਾਵੇ ਦਾ,
ਹਾਂ।
ਹਾਂਜੀ।
ਇਹ ਵੀ ਮੁੰਡਿਆ।
ਹੂੰ ਸਵਾਦ ਆ ਰੋਟੀ।
ਹਾਂ, ਬਹੁਤ ਸਵਾਦ ਆ, ਬਹੁਤ ਕਰਾਰੀ ਆ।
ਹੂੰ
ਕੀ ਆ, ਦੋ ਖਾਣੀਆਂ ਜੇ,
ਹਾਂ, ਤਾਂ ਵੀ ਨਹੀਂ ਖਾਧੀ ਗਈ।
ਇੱਕ ਹੋਰ ਖਾਣੀ ਆ।
ਹੂੰ।
ਮਮ ਦੀ ਡਾਈਟ ਸੈੱਟ ਕਰਨ ਵਾਲੀ ਆ।
ਹੂੰ ਆਪਦੀ ਸੈੱਟ ਹੋ ਗਈ।
ਤੇ ਪਰ ਇਸ ਤਰ੍ਹਾਂ ਨਹੀਂ ਪੈਂਦੇ ਹੁੰਦੇ, ਮੀਂਹ ਲਾ ਕੇ ਪੈਂਦੇ ਸੀ, ਅੱਗੇ ਕਿਹੜਾ ਪੈਂਦੇ ਨਹੀਂ ਸੀ।
ਲਾ ਉਹ ਜਾ ਆਪਣੇ ਦੇਖਿਆ ਕੀ ਆ ਤੂੰ?
ਹਾਂ, ਡੈਡ ਨੂੰ ਦੇਣੀ, ਰੁਕ ਜਾ।
ਨਾ, ਇੱਕ
ਹਾਂ।
ਬਣਾਉਣੀ ਰੋਟੀ।
ਸਾਲ ਮੈਂ ਛੋਟੀ ਜਿਹੀ ਸੀ,
ਹੂੰ।
ਇੰਨਾ ਗੜਾ ਏਡਾ ਏਡਾ ਕੋਠੇ ਤੇ ਚੜ ਗਏ, ਵਿਹੜੇ ਤੇ ਚੜ੍ਹਨੇ ਸੀ। ਅੱਧਾ ਪਿੰਡ ਆਪਣੇ ਘਰੇ ਸਾਡੇ ਆਇਆ ਸੀ, ਉੱਚਾ ਸੀ ਸਾਡਾ ਘਰ।
ਹੂੰ।